ਮੈਂ ਬੇਸਿਕ ਇਨਫੋਰਮੇਸ਼ਨ ਲੈਣੀ ਹੈ ਕਿ ਬੇਸਿਕ, ਨਹੀਂ, ਨਹੀਂ, ਮੈਂ ਅੱਗੇ ਕਰ।
3, 2, 1.
ਦੋਸਤੋ, ਇਸ ਵਕਤ ਅਸੀਂ ਜਿਹੜਾ ਦਿੜ੍ਹਬਾ ਕਨਸਟੀਟੂਐਂਸੀ ਦਾ ਸਬ ਡਿਵੀਜ਼ਨਲ ਹੈੱਡਕੁਆਰਟਰ ਹੈ, ਉਹਦੇ ਹਸਪਤਾਲ ਦੇ ਬਾਹਰ ਖੜ੍ਹੇ ਹਾਂ। ਇਹ ਦਿੜ੍ਹਬਾ ਕਮਿਊਨਿਟੀ ਹੈਲਥ ਸੈਂਟਰ, CHC, ਇਹ 30 ਬਿਸਤਰਿਆਂ ਦਾ ਹਸਪੀਟਲ ਹੈ ਜੀ। ਔਰ ਅੱਜ ਵਰਕਿੰਗ ਡੇ ਹੈਗਾ ਤੇ ਤੁਹਾਨੂੰ ਮੈਂ ਥੋੜ੍ਹਾ ਜਿਹਾ, ਇਸ ਤੋਂ ਪਹਿਲਾਂ ਕਿ ਮੈਂ ਤੁਹਾਨੂੰ ਅੰਦਰ ਦਿਖਾਵਾਂ ਕਿ ਕੀ ਹਾਲਤ ਹੈ ਸਾਡੇ ਸਰਕਾਰੀ ਹਸਪਤਾਲਾਂ ਦਾ, ਉਸ ਤੋਂ ਪਹਿਲਾਂ ਮੈਂ ਸਾਰੀ ਡਿਟੇਲ ਲਈ ਹਸਪੀਟਲ ਦੀ। ਇਹ ਮੇਰੇ ਕੋਲ ਜਿਹੜੀਆਂ ਸੈਂਕਸ਼ਨ ਪੋਜੀਸ਼ਨਸ ਨੇ ਡਾਕਟਰਸ ਦੀਆਂ ਅਤੇ ਫਾਰਮਾਸਿਸਟ ਦੀਆਂ ਅਤੇ LHV ਦੀਆਂ ਅਤੇ ਕਲਾਸ 4 ਸਟਾਫ ਦੀਆਂ ਅਤੇ ਨਰਸਿਸ ਦੀਆਂ, ਉਹਦੇ ਵਿੱਚ ਅਗਰ ਤੁਸੀਂ ਪਹਿਲੇ ਦੇਖੋਗੇ, ਇਹ ਆ ਉੱਪਰ ਸਭ ਤੋਂ ਇੰਪੋਰਟੈਂਟ ਆ ਚਾਰ ਪੋਜੀਸ਼ਨਸ। ਇਹ ਚਾਰ ਪੋਜੀਸ਼ਨ, ਚਾਰ ਦੀਆਂ ਚਾਰ ਇਹ ਖਾਲੀ ਪਈਆਂ ਨੇ। ਦੇਖ ਲਓ, ਆਹ ਜ਼ੀਰੋ ਦੇਖ ਲਓ ਤੁਸੀਂ। ਔਰ ਕਿਹੜੀਆਂ ਪੋਜੀਸ਼ਨਸ ਨੇ ਇਹ ਸੁਣੋ। ਸੀਨੀਅਰ ਮੈਡੀਕਲ ਅਫਸਰ ਜ਼ੀਰੋ, ਗਾਇਨੋਕੋਲੋਜਿਸਟ ਇੱਕ ਪੋਜੀਸ਼ਨ ਖਾਲੀ, ਜਿਹੜਾ ਤੁਹਾਡਾ ਪੀਡੀਆਟ੍ਰੀਸ਼ੀਅਨ, ਬੱਚਿਆਂ ਦਾ ਡਾਕਟਰ ਖਾਲੀ, ਜਿਹੜਾ ਤੁਹਾਡਾ ਸਰਜਨ, ਜਿਹੜਾ ਸਰਜਰੀ ਕਰਨੀ ਆ, ਉਹ ਹੈ ਨਹੀਂਗਾ, ਮੈਡੀਸਨ ਦਾ ਡਾਕਟਰ ਉਹ ਹੈ ਨਹੀਂਗਾ, ਮੈਡੀਕਲ ਅਫਸਰ ਜਿਹੜੇ ਚਾਹੀਦੇ ਨੇ ਉਹ ਹੈਗੇ ਨੇ, ਦੋ ਦੋ ਚਾਹੀਦੇ ਨੇ, ਇੱਕ ਹੈਗਾ ਵਾ। ਲਾਈਕਵਾਈਜ਼ ਨੀਚੇ 56 ਸੈਂਕਸ਼ਨ ਪੋਸਟਾਂ ਨੇ ਥੱਲੇ ਤੱਕ, 56, ਤੇ 25 ਖਾਲੀ ਨੇ ਜੀ। ਮਤਲਬ 50% ਸਟਾਫ ਦੀ ਕਮੀ, 50% ਸਰਕਾਰ। ਔਰ ਇਹਨਾਂ ਚੋਂ ਵੀ ਬਹੁਤ ਸਾਰੇ ਇਹ ਕਹਿ ਰਹੇ ਨੇ, ਇਹ ਬਹੁਤ ਸਾਰੇ ਕਹਿ ਰਹੇ ਨੇ ਕਿ ਸਟਾਫ ਦੀ ਡਿਊਟੀ ਇੱਥੇ ਆ, ਪਰ ਲੇਕਿਨ ਡੈਪੂਟੇਸ਼ਨ ਤੇ ਉਹਨਾਂ ਨੂੰ ਕਦੀ ਕਿਸੇ ਹਸਪੀਟਲ ਭੇਜਿਆ, ਜਿੱਧਰ ਜਿਹਦਾ ਦਾਅ ਲੱਗਦਾ ਮੰਤਰੀ ਸੰਤਰੀ ਦਾ, MLA ਦਾ, ਉਹ ਇੱਥੋਂ ਡੈਪੂਟੇਸ਼ਨ ਤੇ ਆਪਣੇ ਉੱਥੇ ਡਿਸਪੈਂਸਰੀਆਂ ਲੈ ਜਾਂਦੇ। ਸ਼ਾਇਦ ਅਸੂਲਨ 52 ਸੈਂਕਸ਼ਨ ਚੋਂ 25 ਤੋਂ ਵੀ ਘੱਟ, ਮੇਰਾ ਖਿਆਲ ਹੈ ਕਿ ਕੁੱਲ ਮਿਲਾ ਕੇ 20 ਕੁ ਬੰਦਿਆਂ ਦਾ ਸਟਾਫ ਆ। ਮੁਫਤ ਦਵਾਈਆਂ ਦਾ ਕੇਂਦਰ ਦੇਖੋ ਤੁਸੀਂ ਪਹਿਲਾਂ, ਇੱਥੇ ਮੁਫਤ ਦਵਾਈਆਂ ਮਿਲਣੀਆਂ ਚਾਹੀਦੀਆਂ ਨੇ, ਪਰ ਇਹ ਬਿਲਕੁਲ ਖੰਡਰ ਬਣਿਆ ਪਿਆ, ਦੇਖ ਲਓ, ਬੰਦ ਪਿਆ। ਇੱਥੇ ਵਰਕਿੰਗ ਡੇ ਆ, ਅੰਦਰ ਤੱਕ ਤੁਸੀਂ ਦੇਖ ਸਕਦੇ ਹੋ, ਕੋਈ ਮੁਫਤ ਦਵਾਈ ਨਹੀਂ। ਅੱਗੇ ਚਲੋ ਜੀ, ਆਓ ਬਾਹਰ ਚੱਲਦੇ ਹਾਂ ਆਪਾਂ ਸਾਰੇ। ਆਹ ਦੇਖੋ ਹਸਪੀਟਲ ਦਾ ਪਹਿਲਾਂ ਤੁਸੀਂ ਜਿਹੜਾ ਹਾਲਤ ਕੀ ਹੈ ਬਿਲਡਿੰਗ ਦੀ। ਇਨਫਰਾਸਟ੍ਰਕਚਰ ਹੈ ਸਰਕਾਰੀ ਔਰ 30 ਬਿਸਤਰਿਆਂ ਦਾ ਹਸਪੀਟਲ ਹੈ। ਤੁਹਾਨੂੰ ਮੈਂ ਉੱਧਰ ਵੀ ਦਿਖਾਉਣਾ, ਥੋੜ੍ਹੇ ਜਿਹੇ ਕੁਆਟਰਸ ਵੀ ਦੇਖ ਲਓ, ਉਹਨਾਂ ਦੇ ਕੀ ਹਾਲ ਹੈ ਜਿਹੜੇ ਸ਼ਾਇਦ ਆਹ ਤੁਸੀਂ ਦੇਖ ਲਓ ਇਹਨਾਂ ਦੇ ਜਿਹੜੇ, ਔਰ ਇੱਧਰਲੀ ਬਿਲਡਿੰਗ ਦਾ ਵੀ ਹਾਲ ਦਿਖਾ ਦਿਓ ਜ਼ਰਾ। ਇੱਧਰ ਆ ਜਾਓ। ਆਹ ਦੇਖੋ, ਕਦੀ ਹਸਪੀਟਲ ਦੇ, ਇੱਧਰ ਆਓ ਬੇਟੇ, ਕਦੀ ਹਸਪੀਟਲ ਦੇ ਐਂਟਰੀ ਨੂੰ ਕਦੀ ਤਾਲਾ ਲੱਗਿਆ ਦੇਖਿਆ? ਹਸਪਤਾਲ ਦਿੜ੍ਹਬਾ, ਇਹ ਦਿੱਲੀ ਦਾ ਹੈਲਥ ਮਾਡਲ ਦਿਖਾ ਰਿਹਾ ਇਹਨਾਂ ਦਾ, ਭਗਵੰਤ ਮਾਨ ਸਿੰਘ ਦਾ, ਔਰ ਆਪਣਾ ਲੋਕ ਸਭਾ ਇਲਾਕਾ ਵਾ। ਆਹ ਦੇਖ ਲਓ ਤੁਸੀਂ ਹਸਪੀਟਲ, ਇੱਥੇ ਆਲਮੋਸਟ ਕਾਂ ਬੋਲ ਰਹੇ ਨੇ ਜੱਸੀ। ਇਹ ਮੇਨ ਰਿਸੈਪਸ਼ਨ ਏਰੀਆ ਤੇ ਆ ਗਏ ਅਸੀਂ। ਉਹ ਤੁਸੀਂ ਦੇਖ ਲਓ ਸਾਰਾ। ਇਹ ਸਰਕਾਰੀ ਹਸਪੀਟਲ, ਕਰੋੜਾਂ ਰੁਪਏ ਲੱਗੇ ਹੋਏ ਨੇ, ਲੇਕਿਨ ਇਹ ਇਸ ਵਕਤ ਜਿਹੜਾ ਹੈ, ਅਗਰ ਇਹਦਾ ਵਾਰਡ ਕੋਈ ਲਾਗੇ ਦੇਖ ਲਈਏ, ਇਹਨਾਂ ਨੂੰ ਪੁੱਛੋ ਵਾਰਡ ਕਿੱਧਰ ਹੈ, ਇੱਧਰ ਪ੍ਰਾਈਵੇਟ।